ਐਸਐਸਪੀ ਦਫ਼ਤਰ ਐਸਐਸਪੀ ਸਾਹਿਬ ਜਗਰਾਉਂ ਨੂੰ ਮਿਲੇ ਆ ਉਹ ਉਹਨਾਂ ਨੂੰ ਅਸੀਂ ਦੱਸਿਆ ਵੀ ਐਸਐਸਪੀ ਸਾਹਿਬ ਆ ਚੱਕੋ ਵੀਡੀਓ ਆ ਜਿਹੜੀ ਲੜਕੀ ਆ ਇਹ ਰੋਜ਼ ਆ ਤੁਹਾਨੂੰ ਵੀ ਸੰਗਤ ਨੂੰ ਮੈਂ ਵੀਡੀਓ ਦਿਖਾ ਦਿੰਨਾ ਵਾ ਤੇ ਤੁਸੀਂ ਸੰਗਤ ਨੇ ਜਿਹੜੀ ਇਹ ਹੈਗੀ ਆ ਵੀਡੀਓ ਦੇਖ ਲਿਓ ਹੁਣ ਵੀ ਇਹ ਤੁਹਾਨੂੰ ਵੀਡੀਓ ਸਾਡੇ ਕੋਲੇ 5-6 ਵੀਡੀਓ ਆ ਪਰ ਉਹਦੇ ਚ ਅਸੀਂ ਤੁਹਾਨੂੰ ਦੋ ਵੀਡੀਓ ਦਿਖਾਵਾਂਗੇ ਆ ਸਾਰੀ ਵੀਡੀਓ ਚਲਾਈ ਆ ਤੁਸੀਂ ਦੇਖ ਲਓ ਇਹ ਆ ਗਈ ਕੁੰਡੀ ਲਾਤੀ ਉਹਨੇ ਆ ਉੱਪਰ ਤਰੀਕ ਦੇਂਦੀ ਆ 27 ਤਰੀਕ 8ਵੇਂ ਮਹੀਨੇ ਦੀ 2024 2 ਵਜੇ 21 ਮਿੰਟ ਤੇ ਉਹ ਅੰਦਰ ਬਾਬੇ ਕੋਲੇ ਜਾਂਦੀ ਆ ਨਾਲ ਉਹਦਾ ਜਵਾਕ ਸ਼ਾਇਦ ਉਹਦਾ ਆਵਾਜ਼ ਕੀ ਦਾ ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ ਤੇ 2 ਵਜੇ 22 ਮਿੰਟ ਤੇ ਜਿਹੜਾ ਜਵਾਕ ਉਹਨੂੰ ਬਾਹਰ ਫੋਨ ਦੇ ਕੇ ਘੱਲ ਦਿੰਦੇ ਵੇਖ ਕੁੰਡੀ ਲੱਗੀ ਆ ਤੇ ਇੱਥੇ ਬਹਿ ਕੇ ਜਿਹੜਾ ਫੋਨ ਚਲਾ ਲਾ ਉਹਨੂੰ ਲਾਲਚ ਦੇ ਦਿੰਦੀ ਆ ਉਹ ਕੁੜੀ ਤੇ ਬਾਬਾ ਜਵਾਕ ਬਹਿ ਜਾਂਦਾ ਉੱਥੇ 2:22 ਮਿੰਟ ਤੇ ਅੰਦਰ ਗਏ ਆ ਕੁੰਡੀ ਲਾ ਲਈ ਉਹਨਾਂ ਨੇ ਅੰਦਰ ਮਹਾਰਾਜ ਦੀਆਂ ਪੋਥੀਆਂ ਦੇ ਰੂਪ ਪਾਏ ਸੀ ਅਸੀਂ ਆਪ ਦੇਖੇ 4:09 ਮਿੰਟ ਤੇ 55 ਸਕਿੰਟ ਹੋ ਗਏ ਆ ਹੁਣ ਬਾਬਾ ਬਾਹਰ ਆ ਗਿਆ ਕਿਹੜਾ ਬਾਬਾ ਜਿਹੜਾ ਬਿਨਾਂ ਕੱਪੜਿਆਂ ਤੋਂ ਮਿਲਦਾ ਇਦਾਂ ਆ ਹੁਣ ਕੁੜੀ ਵੀ ਨੰਗੇ ਸਿਰ ਬਾਹਰ ਤੁਰੀ ਆਉਂਦੀ ਆ ਕਿਹੜਾ ਸਾਹ ਦਾ ਵੀ ਜਿਹੜਾ ਕੁੰਡੀ ਲਾ ਕੇ ਸਪੈਸ਼ਲ ਅੰਦਰ ਮਿਲਦਾ ਉਹ ਹੁਣ ਦੇਖ ਲਓ ਇੱਕ ਦੂਜੇ ਨਾਲ ਹੱਸੀ ਜਾਂਦੇ ਆ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਓ ਇੱਥੇ ਇਹਨਾਂ ਦੀ ਸਹਿਮਤੀ ਆ ਆਹ ਦੇਖ ਲਓ ਬਾਬੇ ਦੀ ਕਰਤੂਤ ਨੇ ਕੀ ਕੀਤਾ ਠੀਕ ਆ ਆ ਇੱਕ ਦੂਜੇ ਨੂੰ ਹੁਣ ਇਹ ਵਰਤੀ ਖਵਾਈ ਜਾਂਦੇ ਆ ਹੁਣ ਗੱਲ ਐ ਉਹ ਆ ਵੀ ਇਹ ਜਿਹੜੀ ਵੀਡੀਓ ਆ ਇਹ ਜਿਹੜੀ ਕੁੜੀ ਨੇ ਬਲਾਤਕਾਰ ਦਾ ਪਰਚਾ ਕਰਾਇਆ ਉਹ ਦੀ ਨਹੀਂ ਹੈ ਇਹ ਡੇਰੇ ਦੇ ਵਿੱਚ ਜਿਹੜਿਆ ਕੋਈ ਬੰਦਾ ਸੇਵਾ ਕਰਦਾ ਉਹ ਦੀ ਸਾਕੀ ਭੈਣ ਆ ਆ ਵੇਖ ਲਓ ਤਰੀਕ ਫੇਰ ਦਿਖਾਤੀ 28 ਆ 27 8 ਆ ਦੇਖੀ ਚਲੋ ਇਹ ਨਾ ਸਮਝੋ ਜਿਹਨੇ ਐਫ ਆਈ ਆਰ ਕਰਾਈਆ ਬਲਾਤਕਾਰ ਦੀ ਉਹ ਆ ਆ ਦੇਖ ਲਓ ਕਰਤੂਤ ਬਾਬੇ ਦੀ ਇਹ ਜਨਾਨੀ ਹੋਰ ਆ ਇਹ ਹੋਰ ਹੋਰ ਆ ਇਹ ਤੇ ਇਹ ਲਗਾਤਾਰ ਰੋਜ ਆਉਂਦੀਆਂ ਤੇ ਸਾਡੇ ਕੋਲ ਇਹਨਾਂ ਦੀਆਂ ਪੰਜ ਵੀਡੀਓ ਅਸੀਂ ਤੁਹਾਨੂੰ ਉਹ ਵੀਡੀਓ ਦਿਖਾ ਰਹੇ ਹਾਂ ਜਿਹੜੀਆਂ ਵੀਡੀਓ ਦਿਖਾ ਸਕਦੇ ਆ ਤੇ ਦੂਜੀਆਂ ਦਿਖਾ ਨਹੀਂ ਸਕਦੇ ਇਹਨੀਆਂ ਮਾੜੀਆਂ ਵੀਡੀਓ ਹੈਗੀਆਂ ਸੋ ਤੁਸੀਂ ਸਮਝ ਸਕਦੇ ਹੋ ਸਾਰੇ ਹੁਣ ਆ ਦੂਜੀ ਵੀਡੀਓ ਵੀ ਇੱਕ ਹੋਰ ਤੁਹਾਨੂੰ ਦਿਖਾ ਦਈਏ ਫੇਰ ਆਪਾਂ ਗੱਲਬਾਤ ਰੱਖਦੇ ਆ ਉਹ 28 ਤਰੀਕ ਨੂੰ ਆਈ ਸੀ ਆ ਫੇਰ ਆ ਗਈ ਹੁਣ ਅੱਜ ਇਹਦੇ ਚਿੱਟਾ ਸੂਟ ਪਾਇਆ ਹੋਇਆ ਭੇੜਤਾ ਬਾੜ ਲਾ ਦਿੱਤੀ ਕੁੰਡੀ ਉਹਨੇ ਫੇਰ ਠੀਕ ਹੈ ਹੁਣ ਫੇਰ ਆਵੇ ਚੱਲੀ ਬਾਬੇ ਆ ਬਾਬੇ ਵਾਲੇ ਕਮਰੇ ਚ ਇਹ ਹੈਗੀ 28 8 11 ਵਜੇ 45 ਮਿੰਟ ਦੇ ਬਾਬੇ ਦੇ ਕਮਰੇ ਚ ਚਲੀ ਗਈ ਹੈ ਉਹ ਕੁੜੀ 12 ਵਜੇ 36 ਮਿੰਟ ਦੇ ਬਾਬੇ ਦੇ ਕਮਰੇ ਚੋਂ ਨਿਕਲਿਆ ਹੀ ਹੈ ਉਹ ਕੁੜੀ ਤੇ ਆ ਹੁਣ ਬਾਬਾ ਵੀ ਮਗਰ ਹੀ ਆ ਗਿਆ ਬਾਬੇ ਦੇ ਕੱਪੜੇ ਵੀ ਨਹੀਂ ਪਾਏ ਹੋਏ ਇਹ ਉਹ ਵੀਡੀਓ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਸਕਦੇ ਆ ਤੁਸੀਂ ਆਪ ਹੀ ਵੇਖ ਲਓ ਇਦੂ ਅੱਗੇ ਕੀ ਹੋਊਗਾ ਇਹ ਭੋਰੇ ਦੇ ਵਿੱਚ ਗੁਰਦਾਰਾ ਸਾਹਿਬ ਦੇ ਵਿੱਚ ਅੰਦਰ ਮਹਾਰਾਜ ਦੀਆਂ ਪੋਥੀਆਂ ਪਈਆਂ ਜਿੱਥੇ ਜਿਹੜੇ ਕਮਰੇ ਚ ਇਹ ਜਿਹੜਾ ਕਕਰਤੂਤਾ ਕਰਦੇ ਆ ਦੂਜੀ ਗੱਲ ਜਦੋਂ ਅਸੀਂ ਰੇਪ ਦੇ ਪਰਚੇ ਦੇ ਵਿੱਚ ਪੁਲਿਸ ਨੂੰ ਦੱਸਿਆ ਸੀ ਵੀ ਬਾਬਾ ਐਂ ਕਰਦਾ ਤੇ ਪਤਾ ਨਹੀਂ ਅਗਲੇ ਦਿਨ ਪੁਲਿਸ ਨੂੰ ਕੀ ਹੁੰਦਾ ਤੇ ਪੁਲਿਸ ਸਾਨੂੰ ਕਹਿੰਦੀ ਆ ਤੁਸੀਂ ਬਾਬੇ ਦੀ ਚੈਨੀ ਡਾਲੀ ਤੁਸੀਂ ਬਾਬੇ ਦਾ ਖੰਡਾ ਲਾ ਲਿਆ ਬਾਬੇ ਦੀਆਂ ਸੋਨੇ ਦੀਆਂ ਛਾਪਾਂ ਚੱਕ ਕੇ ਲੈ ਕੇ ਉੱਥੋਂ ਪੈਸੇ ਲੈ ਕੇ 10-15 ਲੱਖ ਰੁਪਇਆ ਚੱਕ ਕੇ ਸੰਗਤ ਜੀ ਮੈਂ ਸਪਸ਼ਟੀਕਰਨ ਬਹੁਤਾ ਨਹੀਂ ਦੇਣਾ ਆਹ ਦੇਖ ਲਓ ਆਹ ਲੈਟਰ ਲੱਗਾ ਵਾ ਉੱਤੇ ਇਹ ਲੈਟਰ ਸਾਨੂੰ ਸਿੰਘਾ ਨੇ ਉੱਥੋਂ ਹੀ ਡੇਰੇ ਚੋਂ ਭੇਜਿਆ ਸੀ ਉਹ ਕਹਿੰਦੇ ਵੀ ਇਹ ਲੈਟਰ 10 12 2023 ਨੂੰ ਬਾਬਾ ਨੇ ਉਹ ਸਾਮਾਨ ਪਿਆ ਥੱਲੇ ਬਾਬੇ ਦੀ ਉੱਪਰ ਫੋਟੋ ਆ ਤੇ ਕਿਸੇ ਫਾਈਨੈਂਸ ਵਾਲੀ ਕੰਪਨੀ ਤੋਂ ਇਹਨੇ ਆ ਸੋਨਾ ਰੱਖ ਕੇ 7 ਲੱਖ ਕੇ 40 ਹਜ਼ਾਰ ਰੁਪਿਆ ਲਿਆ ਸੀ ਜਿਹੜੇ ਬੰਦੇ ਨੇ 7 ਲੱਖ 40 ਹਜ਼ਾਰ ਰੁਪਿਆ ਸੋਨਾ ਰੱਖ ਕੇ ਲਿਆ ਸੋਨਾ ਜੇ ਅੰਦਰ ਆ ਤੇ ਫਿਰ ਅਸੀਂ ਕਿਹੜਾ ਲਾ ਲਿਆ ਤੇ ਜਿਹੜਾ 7 ਲੱਖ 40 ਹਜ਼ਾਰ ਦਾ ਲੋਨ ਲਈ ਜਾਂਦਾ ਆ ਦਾ ਸਾਰਾ ਸਮਾਨ ਰੱਖ ਕੇ ਤੇ ਉਹਦੇ ਕੋਲੇ 15 ਲੱਖ ਰੁਪਿਆ ਕਿੱਥੋਂ ਆਇਆ ਇਹ ਸਰਾਸਰ ਗਲਤ ਆ ਉਹ ਉਹ ਭਾਵੇਂ ਸੋਨੇ ਦੀ ਲੰਕਾ ਚ ਰਹਿੰਦਾ ਹੁੰਦਾ ਹੁੰਦਾ ਸਾਦ ਅਸੀਂ ਤਾਂ ਵੀ ਸੋਨੇ ਦੀ ਉੱਤੇ ਚੁੰਡੀ ਨਹੀਂ ਭਰਨੀ ਸੀ ਅਸੀਂ ਆਪਣੀ ਸੱਚੀ ਨਜਮ ਦੀ ਲੜਾਈ ਲੜ ਰਹੇ ਆ। ਉਹ ਦੂਜੀ ਗੱਲ ਹੁਣ ਜਿਹੜੀ ਗੱਲਬਾਤ ਆਉਂਦੀ ਆ ਜਿਹੜੀਆਂ ਦੋ ਵੀਡੀਓ ਤੁਹਾਨੂੰ ਦਿਖਾਈਆਂ ਕੁੜੀ ਰਿਆਂ ਤੇ ਬਾਬੇ ਰਿਆਂ ਇਹ ਉੱਥੇ ਕੋਈ ਸੇਵਾ ਕਰਦਾ ਬੰਦਾ ਉਹਦੀ ਸਾਕੀ ਭੈਣ ਨਾਲ ਝਗੜਾ ਹੁੰਦੀ। ਅਸੀਂ ਉਹਨਾਂ ਨੂੰ ਸੁਨੇਹੇ ਭੇਜੇ ਵੀ ਪਾਈ ਆ ਇਹਦਾ ਜਵਾਬ ਚਾਹੀਦਾ ਗੁਰਦਰਾ ਸਾਹਿਬ ਦੇ ਵਿੱਚ ਤੁਸੀਂ ਆਹ ਹਰਕਤਾਂ ਕਰਦੇ ਆ ਪਰ ਉਹਨਾਂ ਨੇ ਕਿਹਾ ਵੀ ਭਾਈ ਅਸੀਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਇਸ ਕਰਕੇ ਸੰਗਤ ਦੇ ਸਾਹਮਣੇ ਅਸੀਂ ਪਬਲਿਕ ਕਰ ਲੱਗੇ ਆਂ ਪੁਲਿਸ ਨੂੰ ਵੀ ਇਹ ਦਿਖਾਇਆ ਉਹ ਕਹਿੰਦੇ ਕੁੜੀ ਤੋਂ ਬਿਆਨ ਦਵਾ ਦੋ ਵੀ ਮੇਰੇ ਨਾਲ ਧੱਕਾ ਹੋਇਆ ਹੁਣ ਕੁੜੀ ਤਾਂ ਉਹਨਾਂ ਦੀ ਸਮਰਥਕ ਆ ਸਹਿਮਤੀ ਨਾ ਜਾਂਦੀ ਸੀ ਆਪਾਂ ਜਿਹੜਾ ਕੱਲ ਨੂੰ 11 ਸਤੰਬਰ ਨੂੰ ਦੋ ਦਿਨ ਬੁੱਧਵਾਰ ਨੂੰ ਕੱਠ ਰੱਖਿਆ ਉਹਦੇ ਵਿੱਚ ਇਹੀ ਕਹਿਣਾ ਪੁਲਿਸ ਨੂੰ ਕੁੜੀ ਵੈਰੀਫਾਈ ਆ ਉਹਨੂੰ ਚੱਕੋ ਉਹਦੇ ਬਿਆਨ ਲਓ ਜੇ ਕੁੜੀ ਨੂੰ ਬਲੈਕਮੇਲ ਕਰਕੇ ਬਾਬਾ ਰੋਏ ਸਾਦਾ ਸੀ ਤੇ